ਕਿ ਬਾਬਾ ਦੀਪ ਸਿੰਘ ਦੇ ਦਰ ਤੇ ਹਮੇਸ਼ਾ ਜਿਹੜਾ ਐਤਵਾਰ ਜਿਹੜਾ ਚੁਪਹਿਰਾ ਲੱਗਦਾ ਹੈ ਤੇ ਸੰਗਤਾਂ ਜਿਹੜੀਆਂ ਨੇ ਭਰ ਭਰ ਕੇ ਆਉਂਦੀਆਂ ਨੇ ਇੱਥੇ ਸੇਵਾ ਕਰਨ ਲਈ, ਹਾਜ਼ਰੀਆਂ ਭਰਨ, ਕਿਉਂਕਿ ਦੇਖਿਆ ਜਾਵੇ ਤਾਂ ਬਾਬਾ ਦੀਪ ਸਿੰਘ ਨੂੰ ਲੈ ਕੇ ਸੰਗਤਾਂ ਦਾ ਪਿਆਰ ਹੀ ਬਹੁਤ ਹੈ, ਇੱਕ ਵਿਸ਼ਵਾਸ ਹੈ। ਸੰਗਤਾਂ ਜਿਹੜੀਆਂ ਨੇ ਆਪਣੀ ਜਿਹੜੀਆਂ ਕਿ ਇੱਥੇ ਸੇਵਾਵਾਂ ਨਿਭਾਉਣ ਆਉਂਦੀਆਂ ਨੇ, ਸੰਗਤਾਂ ਦਰਸ਼ਨ ਦੀਦਾਰੇ ਕਰਦੀਆਂ ਨੇ, ਸੰਗਤ ਦੀ ਸੇਵਾ ਕਰਦੀਆਂ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਦਿੰਦੇ ਆ ਜੀ। ਤੁਸੀਂ ਦੇਖ ਸਕਦੇ ਹੋ ਕਿ ਸਾਡੇ ਪਿੱਛੇ ਦੂਰ ਦੂਰ ਤੱਕ ਹੀ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਤੁਹਾਨੂੰ ਦੇਖਦੀਆਂ ਹੋਣਗੀਆਂ। ਇੱਥੇ ਗਰਮੀ ਦਾ ਤਾਪਮਾਨ ਤੁਹਾਨੂੰ ਦੱਸ ਦਈਏ, ਗਰਮੀ ਦਾ ਤਾਪਮਾਨ ਬਹੁਤ ਹੈ, ਪਰ ਪੱਖੀਆਂ ਝੱਲ ਕੇ ਜਿਹੜਾ ਕਿ ਸੰਗਤਾਂ ਸੇਵਾ ਨਿਭਾ ਰਹੀਆਂ ਨੇ। ਇੱਕ ਗੁਰੂ ਪ੍ਰਤੀ ਜਿਹੜਾ ਪਿਆਰ ਹੈ ਸੰਗਤਾਂ ਦਾ ਅਕਸਰ ਹੀ ਦੇਖਣ ਨੂੰ ਮਿਲਦਾ ਹੈ। ਤੇ ਹੋਰ ਵੀ ਜਿਹੜੇ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਜਿਹੜਾ ਕਿ ਸੰਗਤਾਂ ਦੂਰ ਦਰਾਡੇ ਜਿਹੜੀ ਦਰਸ਼ਨ ਦੀਦਾਰੇ ਕਰਨ ਆਉਂਦੀਆਂ ਨੇ ਇਸ ਦਰ ਤੇ, ਕਿਉਂਕਿ ਦੇਖਿਆ ਜਾਵੇ ਤਾਂ ਬਾਬਾ ਦੀਪ ਸਿੰਘ ਦੀ ਗੱਲ ਕੀਤੀ ਜਾਵੇ, ਬਹੁਤ ਸੰਗਤ ਨੂੰ ਪਿਆਰ ਹੈ ਜਿਹੜਾ ਕਿ ਖਿੱਚ ਲਿਆਂਦਾ ਵਾ। ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਜਿਹੜੀਆਂ ਨੇ ਸੰਗਤਾਂ ਇੱਥੇ ਕਰ ਰਹੀਆਂ ਨੇ ਆਪਣੇ ਦਰਸ਼ਨ ਦੀਦਾਰੇ। ਤੁਸੀਂ ਦੇਖ ਸਕਦੇ ਹੋ ਸੇਵਾਵਾਂ ਨਿਭਾ ਰਹੀਆਂ ਨੇ ਸੰਗਤਾਂ ਇੱਕ, ਕਿਉਂਕਿ ਦੇਖਿਆ ਜਾਵੇ ਤਾਂ। ਵੀਰ, ਕਿੱਥੋਂ ਆਏ ਹੋ?
ਇਹ ਸਾਦਪੁਰ ਤੋਂ।
ਕਿੱਦਾਂ, ਕਿਉਂ ਬਾਬਾ ਦੀਪ ਸਿੰਘ ਦਰ ਦੇ ਦਰਸ਼ਨ ਕਰਨ ਆਏ?
ਹਾਂਜੀ।
ਕਿੱਦਾਂ ਦਾ ਲੱਗਦਾ ਗੁਰੂ ਦੇ ਦਰ ਤੇ ਆ ਕੇ?
ਬਹੁਤ ਸੋਹਣਾ।
ਕਿੱਥੋਂ ਆ, ਮਤਲਬ ਕਿ ਕਿਉਂ, ਮਤਲਬ ਕੀ ਕੀ ਵਿਸ਼ਵਾਸ ਕੀ ਹੈ ਬਾਬਾ ਦੀਪ ਸਿੰਘ?
ਬਾਬੇ ਸਭ ਕੁਝ ਮਿਲਿਆ।
ਕੀ ਕੁਛ ਮਿਲਿਆ?
ਬਾਬੇ ਦੇ ਬਹੁਤ ਚਿਰ ਦੇ ਆਉਂਦੇ, ਪੱਕੇ ਆਉਂਦੇ।
ਬਾਬੇ ਦੇ ਬਹੁਤ ਚਿਰ ਦੇ ਆਉਂਦੇ।
ਅੱਛਾ, ਤੇ ਕੀ ਦਰਸ਼ਨ ਕਰਨ ਆਉਂਦੇ ਕਿ ਸੇਵਾ ਕਰਨ ਆਉਂਦੇ?
ਪੱਕੇ ਆਏ। ਦਰਸ਼ਨ ਕਰਨਾ।
ਅੱਛਾ, ਕੀ ਸੇਵਾ ਕਿਹੜੀ ਕਰਦੇ?
ਜਿਹੜੀ ਮਿਲ ਜਾਏ, ਬਰਤਨਾਂ ਦੀ, ਝਾੜੂ ਦੀ, ਜਿਹੜੀ ਮਿਲ ਜਾ ਕਰੇ, ਜੋੜਿਆਂ ਦੀ।
ਸੇਵਾ ਕੋਈ ਨਹੀਂ।
ਹਾਂਜੀ, ਸਾਰੇ ਸੇਵਾ।
ਘਰ ਪਰਿਵਾਰ ਨਾਲ ਆਉਂਦੇ ਹੋ?
ਨਹੀਂ, ਹੁਣ ਅੱਜ ਇਕੱਲੇ ਆਏ।
ਅੱਛਾ, ਵਧੀਆ ਲੱਗਦਾ ਆ ਕੇ?
ਹਾਂ, ਹਾਂਜੀ।
ਤੇ ਨੌਜਵਾਨਾਂ ਵਿੱਚ ਦੇਖੋ ਜੀ ਗੱਲਬਾਤ ਕਰ ਰਹੇ ਹਾਂ ਕਿ ਬਹੁਤ ਵਧੀਆ ਲੱਗ ਰਿਹਾ, ਕਿਉਂਕਿ ਦੇਖਿਆ ਜਾਵੇ ਤਾਂ ਇੱਕ ਲੋਕਾਂ ਪ੍ਰਤੀ ਵਿਸ਼ਵਾਸ ਹੈ ਜਿਹੜਾ ਉਹ ਜਿਹੜਾ ਸੰਗਤਾਂ ਲਈ ਦੇਖਣ ਨੂੰ ਮਿਲਦਾ ਹੈ। ਹੋਰ ਗੱਲ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਕੀ ਨਾਮ ਹੈ ਜੀ ਆਪਦਾ?
ਜੋਗਿੰਦਰ ਸਿੰਘ।
ਕਿੱਦਾਂ ਦਾ ਲੱਗਦਾ ਬਾਬਾ ਦੀਪ ਸਿੰਘ ਦੇ ਦਰ ਤੇ ਆ ਕੇ?
ਤੇ ਵਧੀਆ ਲੱਗਦਾ।
ਵਧੀਆ ਲੱਗਦਾ।
ਹਾਂਜੀ।
ਕਿੰਨਾ ਕੁ ਵਿਸ਼ਵਾਸ ਹੈ ਬਾਬਾ ਦੀਪ ਸਿੰਘ ਤੇ?
ਹਾਂਜੀ।
ਕਿੰਨਾ ਕੁ ਵਿਸ਼ਵਾਸ ਹੈ ਬਾਬਾ ਦੀਪ ਸਿੰਘ ਤੇ?
ਬੜਾ ਵਿਸ਼ਵਾਸ ਆ, ਵਿਸ਼ਵਾਸ ਕਰਕੇ ਤੇ ਆਉਣ ਰਹੇ ਆ।
ਅੱਛਾ।
ਜੇ ਵਿਸ਼ਵਾਸ ਹੀ ਨਹੀਂ ਤੇ ਆਉਣਾ ਕਾਹ ਲੈਣਾ?
ਹਾਂ, ਤੇ ਨਹੀਂ ਬਾਬਾ ਜੀ, ਗਰਮੀ, ਤੁਸੀਂ ਇੱਥੇ ਭੁੰਜੇ ਬੈਠੇ ਹੋ, ਗਰਮੀ ਤਾਂ ਨਹੀਂ ਲੱਗਦੀ?
ਨਹੀਂ ਨਹੀਂ, ਕੋਈ ਗਰਮੀ ਨਹੀਂ ਲੱਗਦੀ, ਉਹਦਾ ਹੱਥ ਆ,
ਹਾਂ।
ਉਹਦਾ ਹੱਥ ਆ ਮਹਾਰਾਜ ਦਾ।
ਹਾਂਜੀ।
ਇੰਨੀ ਸੰਗਤ ਬੈਠੀ ਆ, ਉਹਦਾ ਹੱਥ ਆ ਤੇ ਫੇਰ ਹੀ ਬੈਠੀ ਧੁੱਪ ਛਾਂ ਕੇ ਨੂੰ ਆਇਆ ਪਤਾ।
ਹਾਂਜੀ।
ਉਸ ਤਰ੍ਹਾਂ ਪੱਖਿਆਂ ਦੇ ਬਗੈਰ ਤੇ ਏਸੀਆਂ ਦੇ ਬਗੈਰ ਨਹੀਂ ਉੱਠਦੇ।
ਹਾਂ ਹਾਂ, ਮਤਲਬ ਕਿ ਬਾਬੇ ਨਾਲ ਪਿਆਰ ਹੈ ਸੰਗਤ ਦਾ।
ਹਾਂਜੀ ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਤੁਸੀਂ ਦੇਖ ਸਕਦੇ ਹੋ ਗੱਲਬਾਤ ਕਰ ਰਹੇ ਹਾਂ ਨਾ ਸੰਗਤ ਨਾਲ ਜਿਹੜਾ ਕਿ ਸੇਵਾਵਾਂ ਨਿਭਾਈ ਜਾ ਰਹੀ ਹੈ, ਤੇ ਦੇਖਿਆ ਜਾਵੇ ਇੱਕ ਵਿਸ਼ਵਾਸ ਜਿਹੜਾ ਹੈ ਕਿ ਖਿੱਚ ਲਿਆਉਂਦਾ ਸੰਗਤਾਂ ਨੂੰ ਦੂਰ ਦਰਾਡਿਓ। ਤੇ ਹੋਰ ਵੀ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਪੱਖੀਆਂ ਚੱਲ ਰਹੀਆਂ ਨੇ ਤੇ ਬਾਬਾ ਦੀਪ ਸਿੰਘ ਦਾ ਇੱਕ ਵਿਸ਼ਵਾਸ ਹੈ ਜਿਹੜਾ ਹਰ ਐਤਵਾਰ ਦੇਖਣ ਨੂੰ ਮਿਲਦਾ ਹੈ ਲੋਕਾਂ ਦੇ ਪ੍ਰਤੀ, ਕਿਉਂਕਿ ਇੱਕ ਸੇਵਾਵਾਂ ਜਿਹੜੀ ਨਿਭਾਈਆਂ ਜਾ ਰਹੀਆਂ ਨੇ ਉਹ ਜ਼ਰੂਰੀਆਂ ਨੇ, ਕਿਉਂਕਿ ਗਰਮੀ ਇੱਥੇ ਵੇਖੀਏ, ਮੀਂਹ ਆਉਂਦਾ, ਹੋਰ ਵੀ ਜਦੋਂ ਹੁੰਦੀ, ਪਰ ਸੰਗਤ ਆਪਣੇ ਗੁਰੂ ਦੇ ਪ੍ਰਤੀ ਜਿਹੜਾ ਕਿ ਇੱਥੇ ਹਰ ਵਾਰ ਪਹੁੰਚ ਜਾਂਦੀ ਹੈ, ਕਿਉਂਕਿ ਇੱਕ ਸੇਵਾ ਜਿਹੜੀ ਜ਼ਰੂਰੀ ਹੈ ਨਿਭਾਉਣੀ। ਤੁਸੀਂ ਦੇਖ ਸਕਦੇ ਹੋ ਕਿ ਇੱਧਰ ਪਾਸੇ ਤੁਹਾਨੂੰ ਦਿਖਾ ਦਈਏ ਕਿ ਗਰਮੀ ਬੜੀ ਹੈ, ਲੋਕੀ ਭੁੰਜੇ ਬੈਠੇ ਨੇ, ਪਰ ਫਿਰ ਵੀ ਜਿਹੜੀ ਆ ਸੰਗਤ ਪੱਖੀਆਂ ਝੱਲ ਕੇ ਸੇਵਾ ਨਿਭਾ ਰਹੀਆਂ ਨੇ। ਕਈ ਸੰਗਤ ਆਪਣੇ ਪਾਠ ਕਰਦੀਆਂ ਨੇ, ਕਈ ਸੰਗਤ ਆਪਣੇ ਪੱਖੀਆਂ ਝੱਲ ਕੇ ਜਿਹੜੀ ਸੇਵਾ ਨਿਭਾਉਂਦੀਆਂ ਨੇ। ਹੋਰ ਜ਼ਰੂਰ ਕਿਉਂਕਿ ਦੇਖਿਆ ਜਾਵੇ ਤਾਂ ਇੱਕ ਪ੍ਰਤੀ ਬਾਬਾ ਦੇ ਪ੍ਰਤੀ ਜਿਹੜਾ ਪਿਆਰ ਹੈ ਉਹ ਦੇਖਣ ਨੂੰ ਮਿਲਦਾ। ਗੱਲਬਾਤ ਕਰ ਲੈਂਦੇ ਹੋਰ ਵੀ ਵੀਰ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਮੈਕਦੀਪ ਸਿੰਘ ਜੀ।
ਕੀ ਨਾਮ ਹੈ ਜੀ ਪਿਆਰੋ? ਕਿੰਨੀ ਕੁ ਵਾਰ, ਮਤਲਬ ਕਦੋਂ ਦਾ ਆ ਰਹੇ ਇੱਥੇ ਦਰ ਤੇ?
ਮੈਨੂੰ 7 ਹਫ਼ਤੇ ਹੋ ਗਏ।
ਅੱਛਾ, ਕਿਉਂ ਆਉਂਦੇ, ਕਿਉਂ ਵਿਸ਼ਵਾਸ ਕਿਉਂ?
ਵਿਸ਼ਵਾਸ ਹੈ ਬਾਬੇ ਤੇ ਪੂਰਾ। ਇੰਨੀ ਲੱਖਾਂ ਕਰੋੜਾਂ ਨਾਲ ਦੁਨੀਆ ਆਉਂਦੀ, ਜੇ ਕੁਛ ਹੈ ਬਾਬੇ ਵਿੱਚ ਫੇਰ ਹੀ ਹੈ, ਸਾਰੀ ਦੁਨੀਆ ਆਉਂਦੀ ਇੰਨੀ।
ਇਕੱਲੇ ਆਉਂਦੇ ਕਿ ਪਰਿਵਾਰ?
ਵਿਸ਼ਵਾਸ ਹੈ, ਨਹੀਂ ਪਰਿਵਾਰ ਵੀ ਹੁੰਦਾ ਸਾਥ।
ਕੀ ਬਦਲਾਵ ਕੀ ਆਇਆ ਗੁਰੂ ਨਾਲ ਜੁੜ ਕੇ, ਬਾਣੀ ਨਾਲ ਜੁੜ ਕੇ ਕੀ
ਸਾਰਾ ਕੁਛ ਹੀ। ਮੈਂ ਨਸ਼ਾ ਬੜਾ ਕਰਦਾ ਹੁੰਦਾ ਸੀ, ਜਦੋਂ ਦਾ ਮੈਂ ਆਉਣ ਡਿਆ ਰੁਪਈਏ ਦਾ ਨਸ਼ਾ ਨਹੀਂ ਹੁਣ ਮਿਲਿਆ ਹੈਗਾ।
ਅੱਛਾ, ਛੱਡਤਾ ਨਸ਼ਾ?
ਸਾਰਾ ਛੱਡਤਾ, ਬਾਬੇ ਦੀਪ ਸਿੰਘ ਨੇ ਛਡਾਇਆ। ਕੋਈ ਦਵਾਈ ਨਹੀਂ, ਕੋਈ ਟ੍ਰੀਟਮੈਂਟ ਨਹੀਂ, ਕੋਈ ਕੁਛ ਨਹੀਂ।
ਕਿਆ ਬਾਤ
ਬਾਜੂ ਦਾ ਬਾਬੇ ਦੇ ਆਉਣ ਡਿਆ, ਸਹੀ ਹੋ ਗਿਆ ਸਾਰਾ ਕੁਛ।
ਨਹੀਂ! ਪਰ ਜਿਹੜੇ ਨਸ਼ਾ ਕਰਦੇ ਹੋ ਕਹਿੰਦੇ ਬੜਾ ਮੁਸ਼ਕਿਲ ਛੱਡਿਆ ਨਹੀਂ ਜਾਂਦਾ, ਫਿਰ ਤੁਸੀਂ ਕਿੱਦਾਂ ਛੱਡ ਲਿਆ?
ਰੱਬ ਦੇ ਭਰੋਸਾ ਹੀ ਬਾਬੇ ਨਾਲ ਛਡਾਤਾ, ਸੇਵਾ ਕਰੀ ਦੀ ਇੱਥੇ ਆਣ ਕੇ।
ਅੱਛਾ, ਮਤਲਬ ਕਿ ਪਿਆਰ ਹੈ ਰੱਬ ਦੇ ਨਾਲ, ਵਿਸ਼ਵਾਸ ਕਰੋ ਤਾਂ ਛੁੱਟ ਜਾਂਦਾ ਨਸ਼ਾ।
ਹਾਂਜੀ।
ਤੇ ਜਿਹੜੇ ਵੀਰ ਦੇਖ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਨਸ਼ੇ ਕਰਦੇ ਨੇ?
ਨਸ਼ੇ ਕਰਦੇ, ਰੱਬ ਤੇ ਭਰੋਸਾ ਰੱਖੋ ਤੇ ਆਪਣਾ ਵਾਹਿਗੁਰੂ ਵਾਹਿਗੁਰੂ ਜਪੋ ਤੇ ਸਾਰਾ ਕੁਝ ਹੋ ਜਾਏਗਾ। ਜੇ ਆਪਾਂ ਕਹੀਏ ਸਰੀਰ ਟੁੱਟਦਾ ਟੁੱਟਦਾ, ਜ਼ਿਆਦਾ ਧਿਆਨ ਦਈਏ ਤੇ ਫਿਰ ਜ਼ਿਆਦਾ ਸਰੀਰ ਆਪਣਾ ਡੈੱਡ ਹੁੰਦਾ। ਜੇ ਆਪਣਾ ਧਿਆਨ ਹੀ ਨਾ ਦਈਏ ਨਸ਼ੇ ਵੱਲ, ਫਿਰ ਤੇ ਛੁੱਟ ਹੀ ਜਾਂਦਾ।
ਕਿਆ ਬਾਤ, ਧੰਨਵਾਦ ਵੀਰ।
2-4 ਦਿਨ ਤਕਲੀਫ ਹੁੰਦੀ ਹੈ, ਫਿਰ ਸਹੀ ਹੋ ਜਾਂਦਾ।
ਅਰੇ 2-4 ਦਿਨ ਦਾ ਹੀ ਉਹਨੂੰ ਪਾਰ ਕਰ।
ਹਫ਼ਤੇ ਦੀ ਲਾ ਲਓ, ਹਫ਼ਤੇ ਦੀ ਤਕਲੀਫ ਹੁੰਦੀ ਹੈ, ਮੁੜ ਕੇ ਸਹੀ ਹੈ ਸਾਰਾ ਕੁਝ। ਨੀਂਦ ਨਹੀਂ ਆਉਂਦੀ, ਬਾਥਰੂਮ ਟੱਟੀਆਂ ਲੱਗ ਜਾਂਦੀਆਂ, ਉਲਟੀਆਂ ਉਲਟੀਆਂ ਆਉਂਦੀਆਂ, ਰੋਟੀ ਨਹੀਂ ਖਾਧੀ ਜਾਂਦੀ। ਬਸ 3-4 ਦਿਨ ਲਈ ਹੋਣਾ, ਮੁੜ ਕੇ ਸੈੱਟ ਹੋ ਜਾਂਦਾ ਸਾਰਾ।
ਕਿਆ
ਰੱਬ ਦੇ ਭਰੋਸਾ ਹੋਣਾ ਚਾਹੀਦਾ ਬਾਬੇ ਦੀਪ ਸਿੰਘ ਜੀ ਦੇ।
ਕਿਆ ਬਾਤ, ਬਹੁਤ ਧੰਨਵਾਦ ਵੀਰ। ਜਿਸ ਤਰ੍ਹਾਂ ਕਿ ਵੀਰ ਨਾਲ ਗੱਲਬਾਤ ਕੀਤੀ ਹੈ, ਬਾਬਾ ਦੀਪ ਸਿੰਘ ਦੇ ਦਰ ਦਾ ਜਿਹੜਾ ਪਿਆਰ ਹੈ ਉਹ ਦੇਖਣ ਨੂੰ ਮਿਲਦਾ ਕਿ ਨਸ਼ੇ ਨੂੰ ਵੀ ਛੱਡ ਦਿੱਤਾ ਵੀਰ ਨੇ, ਕਿਉਂਕਿ ਮੁਸ਼ਕਿਲ ਜ਼ਰੂਰ ਹੁੰਦਾ ਪਰ ਇੱਕ ਦੋ ਦਿਨ ਔਖ ਹੁੰਦੇ ਆ, ਬਾਅਦ ਚੋਂ ਨਸ਼ਾ ਛੱਡਿਆ ਜਾਂਦਾ। ਇਸ ਤਰ੍ਹਾਂ ਹੀ ਬਹੁਤ ਅਨੇਕਾਂ ਕਹਾਣੀਆਂ ਤੁਹਾਨੂੰ ਇੱਥੇ ਵੇਖਣ ਨੂੰ ਮਿਲਣਗੀਆਂ, ਜੋ ਗੁਰੂ ਦੇ ਦਰ ਨਾਲ ਜੁੜ ਕੇ ਜਿਹੜੀ ਕਹਾਣੀਆਂ ਨੇ ਉਹ ਜਿਹੜੀਆਂ ਨੇ ਇਕੱਠੀਆਂ ਦੇਖਣ ਨੂੰ ਮਿਲਦੀਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਹੋਰ ਅਨੇਕਾਂ ਜਿਹੜੀ ਸੰਗਤਾਂ ਦਾ ਜਿਹੜਾ ਰਸ਼ ਆ ਕਿ ਉਹ ਬਹੁਤ ਦੇਖਣ ਨੂੰ ਮਿਲ ਰਿਹਾ ਕਿ ਬਾਬਾ ਦੀਪ ਸਿੰਘ ਦੇ ਪ੍ਰਤੀ ਜਿਹੜਾ ਪਿਆਰ ਸੰਗਤਾਂ ਦੇ ਲਈ, ਜਿਹੜਾ ਕਿ ਗਰਮੀ ਦੇ ਵਿੱਚ ਵੀ ਕੋਈ ਕਮੀ ਪੇਸ਼ੀ ਨਹੀਂ ਲੱਗਦੀ ਕਿ ਗੁਰੂ ਦੇ ਸੰਗਤਾਂ ਦੇ ਵਿੱਚ ਜਿਹੜਾ ਆਉਣਾ ਸੰਗਤਾਂ ਨੂੰ ਜਿਹੜਾ ਪਸੰਦ ਆ ਉਹ ਤੁਸੀਂ ਦੇਖ ਸਕਦੇ ਹੋ ਕਿ ਰਸ਼ ਕਿੰਨਾ ਲੰਬਾ ਲੱਗਿਆ। ਹਰ ਇੱਕ ਸੰਗਤਾਂ ਆਪਣੀ ਸੇਵਾਵਾਂ ਨਿਭਾ ਰਹੀਆਂ ਨੇ ਕਿਉਂਕਿ ਬਾਬਾ ਦੀਪ ਸਿੰਘ ਦੇ ਪ੍ਰਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਪਿਆਰਿਓ?
ਮਨਦੀਪ ਸਿੰਘ।
ਕਦੋਂ ਦੇ ਆ ਰਹੇ ਮਨਦੀਪ ਸਿੰਘ ਇੱਥੇ?
ਮਹੀਨਾ 2 ਮਹੀਨੇ ਹੋ ਗਏ।
ਕਿੱਦਾਂ ਦਾ ਵਧੀਆ ਲੱਗਦਾ ਬਾਬਾ ਦੀਪ ਸਿੰਘ ਦਾ?
ਹਾਂਜੀ, ਵਧੀਆ ਲੱਗਦਾ।
ਕਿਉਂ, ਕਿੰਨਾ ਕੁ, ਕਿਉਂ ਆਨੰਦ ਕਿਉਂ ਆਉਂਦਾ?
ਆਨੰਦ, ਪਿਆਰ ਲੱਗਦਾ ਸਾਨੂੰ।
ਅੱਛਾ, ਸੇਵਾ ਕਰਕੇ ਆਨੰਦ ਆਉਂਦਾ।
ਹਾਂਜੀ ਹਾਂਜੀ।
ਕਿੰਨਾ ਵਿਸ਼ਵਾਸ ਹੈ ਬਾਬਾ ਦੀਪ ਸਿੰਘ?
ਪੂਰਾ ਸਵਾਸ।
ਅੱਛਾ, ਕਿੰਨਾ ਮਤਲਬ ਕਿ ਬਦਲਾਵ ਆਇਆ ਗੁਰੂ ਨਾਲ ਜੁੜ ਕੇ, ਕੋਈ ਜ਼ਿੰਦਗੀ 'ਚ ਬਦਲਾਵ ਆਇਆ?
ਹਾਂਜੀ। ਹਾਂਜੀ, ਆ ਪੂਰਾ।
ਕੀ ਬਦਲਾਵ ਆਇਆ?
ਬਾਹਰ ਆ, ਜ਼ਿੰਦਗੀ ਬਦਲ ਗਈ ਸਾਡੀ।
ਅੱਛਾ, ਕਿਹਦੇ ਨਾਲ, ਪਰਿਵਾਰ ਨਾਲ ਆਉਂਦੇ?
ਹਾਂਜੀ। ਹਾਂਜੀ, ਪਰਿਵਾਰ ਨਾਲ।
ਤੇ ਵਧੀਆ ਸਾਰਾ ਚੱਲਦਾ ਗੁਰੂ ਨਾਲ ਜੁੜ ਕੇ?
ਹਾਂਜੀ, ਵਧੀਆ ਲੱਗਦਾ।
ਜੀ, ਕਿਆ ਬਾਤ ਹੈ ਕਿ ਜਿਸ ਤਰ੍ਹਾਂ ਗੱਲਬਾਤ ਕਰ ਰਹੇ ਹਾਂ ਕਿ ਗੁਰੂ ਨਾਲ ਜੁੜ ਕੇ ਜਿਹੜਾ ਕਿ ਇੱਕ ਵਧੀਆ ਇੱਕ ਜ਼ਿੰਦਗੀ ਬਦਲ ਜਾਂਦੀ ਹੈ ਲੋਕਾਂ ਦੀ, ਉਹਦਾ ਜਿਹੜਾ ਇੱਕ ਐਗਜ਼ਾਮਪਲ ਆ ਤੁਹਾਨੂੰ ਉਹਦਾ, ਜਿੱਦਾਂ ਕਿ ਵੀਰ ਵੀ ਸੇਵਾ ਕਰ ਰਿਹਾ। ਵੀਰ, ਕੀ ਨਾਮ ਹੈ ਆਪਣਾ?
ਅਮਰਜੀਤ ਸਿੰਘ।
ਕਿੱਥੋਂ ਆਏ ਹੋ?
ਜਲਪੁਰ ਖੈਰ ਤੋਂ।
ਅੱਛਾ, ਕਿਉਂ ਸੇਵਾ ਕਰਨ ਕਿਉਂ ਆਉਂਦੇ ਹੋ?
ਇੱਥੇ ਹਰ ਇੱਕ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਵਾ।
ਅੱਛਾ।
ਹਾਂਜੀ।
ਤੇ ਗੁਰੂ ਦੇ ਨਾਲ ਵਿਸ਼ਵਾਸ ਬਾਬਾ ਦੀਪ ਸਿੰਘ?
ਹਾਂਜੀ, ਪੂਰਾ ਵਿਸ਼ਵਾਸ ਹੈ।
ਕਿੰਨਾ ਕੁ ਵਿਸ਼ਵਾਸ?
ਪੂਰਾ।
ਬਦਲਾਵ ਆਇਆ ਜ਼ਿੰਦਗੀ 'ਚ ਗੁਰੂ ਨਾਲ ਜੁੜ ਕੇ?
ਹਾਂਜੀ, ਪੂਰਾ ਬਦਲਾਵ ਆ ਉੱਦਾਂ।
ਕੀ ਬਦਲਾਵ ਆਇਆ?
ਸਾਰਾ ਕੁਝ, ਜਿੱਦਾਂ ਮਤਲਬ ਮੇਰੇ ਪਾਪਾ ਨਸ਼ੇ ਕਰਦੇ, ਉਹਦੀ ਛੱਡ ਚੁੱਕੇ ਮੇਰੇ ਡੈਡੀ ਹੁਣੀ।
ਅੱਛਾ।
ਹੁਣ ਆਉਂਦੇ ਆ, ਉਹਨਾਂ ਨੂੰ ਸਗੋਂ ਉਹਨਾਂ ਨੂੰ ਵੀ ਕਹੀਦਾ ਕਰੋ, ਗੁਰੂ ਦੇ ਲੜ ਲੱਗੋ। ਨਾਲੇ ਘਰ ਵਿੱਚ ਉਹਦਾ ਤੋਂ ਪਹਿਲਾਂ ਲੜਾਈ ਰਹਿੰਦੀ ਸੀ, ਹੁਣ ਉਹ ਵੀ ਸੁਧਰ ਗਈ ਆ। ਤੇ ਨਾਲੇ ਹੁਣ ਬਾਬੇ ਦੀ ਕਿਰਪਾ ਨਾਲ ਇਹ ਹਰ ਇੱਕ ਚੀਜ਼ ਹੈਗੀ ਆ ਆਪਣੇ ਘਰੇ।
ਅੱਛਾ।
ਐਤਵਾਰ ਦੇ ਐਤਵਾਰ ਆਈਦਾ ਬਾਬੇ ਦੇ। ਹਾਂਜੀ।
ਜੀ ਜੀ, ਤੇ ਹੋਰ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਨਾਮ ਪਿਆਰਿਓ?
ਜਗਰੂਪ ਸਿੰਘ ਮੇਰਾ ਨਾਮ।
ਕਿੰਨਾ ਕੁ ਆਨੰਦ ਹੈ ਗੁਰੂ ਦੀ ਸੇਵਾ ਦੇ ਵਿੱਚ, ਗੁਰੂ ਦੀ ਬਾਣੀ?
ਬਹੁਤ ਜ਼ਿਆਦਾ ਵਾਹਿਗੁਰੂ ਜੀ, ਬਹੁਤ ਆਨੰਦ ਹੈ ਜੀ। ਉਹਨਾਂ ਦੀ ਕਿਰਪਾ ਦੇ ਨਾਲ ਹਰ ਐਤਵਾਰ ਆਈਦਾ ਵਾ ਤੇ ਨਮਸਕਾਰ ਕਰਕੇ, ਸੇਵਾ ਕਰਕੇ ਚੁਪਹਿਰਾ ਸਾਹਿਬ ਦਾ ਜਾਪ ਕਰੀਦਾ।
ਅੱਛਾ। ਕੀ ਸੇਵਾ ਕਿਹੜੀ ਕਰਦੇ ਹੋ?
ਸੇਵਾ ਮੈਂ ਲੰਗਰ ਹਾਲ ਚ ਕਰਦਾ ਜੀ।
ਅੱਛਾ।
ਹਾਂਜੀ।
ਤੇ ਬਦਲਾਵ ਜ਼ਿੰਦਗੀ ਚ ਆਇਆ ਕੋਈ ਕਿ ਗੁਰੂ ਨਾਲ ਜੁੜ ਕੇ ਕਹਿੰਦੇ ਕਿ ਜ਼ਿੰਦਗੀ ਬਦਲ ਜਾਂਦੀ, ਕੀ ਬਦਲਾਵ ਆਇਆ?
ਬਹੁਤ ਜ਼ਿਆਦਾ ਬਦਲਾਅ ਆਏ, ਦੱਸਣ ਯੋਗ ਨਹੀਂ ਹੋ ਗਿਆ।
ਕੀ ਬਦਲਾਅ ਜੇ ਸੰਗਤਾਂ ਦਾ?
ਉਹਨਾਂ ਦੀ ਇੰਨੀ ਰਹਿਮਤ ਹੈ ਕਿ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ।
ਅੱਛਾ।
ਇੰਨੀ ਕਿਰਪਾ ਮਹਾਰਾਜ ਦੀ, ਥੋੜੇ ਸਮੇਂ ਵਿੱਚ ਹੀ ਬਹੁਤ ਜ਼ਿਆਦਾ ਬਦਲਾਅ ਆਇਆ ਘਰ ਦੇ ਵਿੱਚ, ਪਰਿਵਾਰ 'ਚ। ਹਾਂਜੀ।
ਮੈਂ ਦੇਖਦਾ ਗਰਮੀ ਬਹੁਤ ਹੈ, ਫਿਰ ਵੀ ਆ ਰਹੇ ਹੋ, ਕਿਉਂ ਆ ਰਹੇ ਹੋ? ਕੀ ਕੀ ਖਿਚਾਵ ਕੀ ਹੈ?
ਕਿਉਂਕਿ ਮਹਾਰਾਜ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ ਵਾ। ਉਹਨਾਂ ਨੂੰ ਜਦੋਂ ਆਪਾਂ ਇੱਥੇ ਆ ਜਾਈਦਾ, ਕਿਸੇ ਤਰ੍ਹਾਂ ਦੀ ਕੋਈ ਗਰਮੀ ਨਹੀਂ ਲੱਗਦੀ, ਨਾ ਕੋਈ ਨਾ ਸਿਆਲ 'ਚ ਠੰਡ ਮਹਿਸੂਸ ਹੁੰਦੀ ਹੈ।
ਅੱਛਾ। ਅੱਛਾ।
ਜਿੰਨਾ ਚਿਰ ਇੱਥੇ ਨਾ ਆਈਏ, ਜੇ ਕਿਹਾ ਕਿਸੇ ਐਤਵਾਰ ਨਾ ਆਇਆ ਜਾਵੇ ਤੇ ਉਹ ਹਫਤਾ ਆਪਣਾ ਸਹੀ ਨਹੀਂ ਲੰਘਦਾ।
ਅੱਛਾ। ਅੱਛਾ।
ਹਾਂਜੀ, ਇੰਨੀ ਮਹਾਰਾਜ ਦੀ ਕਿਰਪਾ।
ਪਰਿਵਾਰ ਦੇ ਨਾਲ ਆਉਂਦੇ?
ਨਹੀਂ, ਮੈਂ ਤਕਰੀਬਨ ਹਰ ਐਤਵਾਰ ਅਸੀਂ ਦੋਨੋਂ ਭਰਾਵਾਂ ਨੇ, ਮੇਰਾ ਬ੍ਰਦਰ ਸਵੇਰੇ ਹੋ ਕੇ ਚਲਾ ਗਿਆ ਵਾ ਇੱਕ ਵਾਰ।
ਅੱਛਾ।
ਤੇ ਉਹ ਸਵੇਰ ਦੇ ਟਾਈਮ ਆਉਂਦਾ, ਮੈਂ ਮੁੜ ਕੇ ਸ਼ਾਮਾਂ ਦੇ ਟਾਈਮ ਰਹਿਣਾ, ਚੁਪਹਿਰਾ ਸਾਹਿਬ ਤੋਂ ਬਾਅਦ ਜਾਣਾ।
ਅੱਛਾ।
ਹਾਂਜੀ।
ਤੇ ਮਤਲਬ ਲੰਗਰ ਹਾਲ ਸੇਵਾ ਕਰਦੇ ਹੋ, ਗੁਰੂ ਦੀ ਸੰਗਤ ਦੀ ਸੇਵਾ?
ਹਾਂਜੀ, ਲੰਗਰ ਹਾਲ ਦੇ ਵਿੱਚ ਸੇਵਾ ਜੋ ਵੀ ਮਿਲਦੀ।
ਅੱਛਾ, ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀਆਂ ਦੂਰ ਦਰਾਜ ਤੋਂ ਵੇਖ ਰਹੀਆਂ, ਕਿੰਨਾ ਕੁ ਆਨੰਦ ਇੱਥੇ ਆ ਕੇ?
ਦੂਰ ਦਰਾਡੇ ਦੇਖ ਕੇ ਜਦੋਂ ਸੰਗਤ ਹਰ ਐਤਵਾਰ ਜਦੋਂ ਇੰਨਾ ਇਕੱਠ ਹੁੰਦਾ ਵਾ, ਹਰ ਇੱਕ ਦੇ ਮਨ 'ਚ ਚਾਅ ਪੈਦਾ ਹੁੰਦਾ ਕਿ ਅਸੀਂ ਵੀ ਐਤਵਾਰ ਜਾ ਕੇ ਨਮਸਕਾਰ ਕਰੀਏ। ਤੇ ਜਦੋਂ ਜਿਉਂ ਜਿਉਂ ਸੰਗਤਾਂ ਮੰਨਦੀਆਂ, ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਵਾ, ਹਰ ਸੰਗਤਾਂ ਦੀ ਹਰ ਹਫਤੇ ਆਮਦ ਜ਼ਿਆਦਾ ਵੱਧਦੀ ਜਾਂਦੀ ਦਿਨੋਂ ਦਿਨ।
ਜਿਹੜੀਆਂ ਸੰਗਤਾਂ ਦੇਖੀਆਂ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ ਦਰ ਬਾਰੇ?
ਮੈਂ ਇਹੋ ਅਪੀਲ ਕਰਨਾ ਚਾਹੂੰਗਾ ਕਿ ਮਹਾਰਾਜ ਦਾ ਚਲੋ ਨਾਮ ਜਪਣਾ ਚਾਹੀਦਾ, ਚੁਪਹਿਰਾ ਸਾਹਿਬ ਕੱਟੋ, ਜੋ ਵੀ ਆਪਣੀਆਂ ਆਸਾਂ ਮੁਰਾਦੀਆਂ ਮਹਾਰਾਜ ਸਭ ਦੀਆਂ ਆਸਾਂ ਮੁਰਾਦੀਆਂ ਪੂਰੀਆਂ ਕਰਦੇ ਆ। ਜੇ ਕਿਸੇ ਦਾ ਬਾਹਰ ਦਾ ਕੰਮ ਨਹੀਂ ਬਣਦਾ, ਉਹ ਵੀ ਬਣਦਾ ਵਾ। ਜਿਸ ਵੀ ਪ੍ਰਕਾਰ ਦੀ ਕਿਸੇ ਦੀ ਕੋਈ ਮਨ ਦੀ ਇੱਛਾ, ਮਹਾਰਾਜ ਸਭ ਦੀਆਂ ਪੂਰੀਆਂ ਕਰਦੇ ਆ। ਮਹਾਰਾਜ ਸਭ ਦੇ ਸੀਸ ਤੇ ਮਿਹਰਾਂ ਭਰੇ ਹੱਥ ਰੱਖਣ, ਤੰਦਰੁਸਤੀ, ਚੜ੍ਹਦੀਆਂ ਕਲਾ ਵਾਲਾ ਜੀਵਨ ਬਖਸ਼ਣ।
ਕਿਆ ਬਾਤ ਹੈ।
ਤੇ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਵੀਰ ਜਿਹੜੇ ਆ ਕਿ ਸੇਵਾ ਕਰਕੇ ਆਏ ਆ ਤੇ ਇੱਕ ਜਿਹੜਾ ਬਦਲਾਵ ਜ਼ਿੰਦਗੀ ਦੇ ਵਿੱਚ ਆਉਂਦਾ, ਗੁਰੂ ਦੇ ਦਰ 'ਚ ਹੀ ਸੇਵਾ ਕਰਦੇ ਨੇ। ਹੋਰ ਵੀ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਅਨੇਕਾਂ ਜਿਹੜੇ ਲੋਕ ਨੇ, ਸੰਗਤਾਂ ਜਿਹੜੀਆਂ ਸੇਵਾ ਨਿਭਾ ਰਹੀਆਂ ਨੇ। ਤੇ ਅਸੀਂ ਦੂਸਰੇ ਪਾਸੇ ਵੀ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਬਿਲਕੁਲ ਕੋਸ਼ਿਸ਼ ਕਰਾਂਗੇ। ਬਾਬਾ ਦੀਪ ਸਿੰਘ ਦੇ ਦਰ ਤੇ ਖੜੇ ਆ, ਜਿਹੜੀਆਂ ਸੰਗਤਾਂ ਨੇ ਉਹ ਸੇਵਾ ਨਿਭਾ ਰਹੀਆਂ ਨੇ ਤੇ ਸੇਵਾ ਨਿਭਾਉਂਦੇ ਜਿਹੜੇ ਸੰਗਤਾਂ ਦਾ ਇੱਕ ਪਿਆਰ ਹੈ ਜੇ ਸੰਗਤਾਂ ਦਾ ਉਹ ਦੇਖਣ ਨੂੰ ਮਿਲਦਾ ਹੈ, ਕਿਉਂਕਿ ਦੇਖਿਆ ਜਾਵੇ ਤਾਂ ਬਹੁਤ ਵੱਧ ਗਿਣਤੀ ਤੇ ਜਿਹੜੀ ਸੰਗਤਾਂ ਨੇ ਇੱਥੇ ਆ ਰਹੀਆਂ ਨੇ ਤੇ ਇੱਕ ਵਿਸ਼ਵਾਸ ਜਿਹੜਾ ਸੰਗਤਾਂ ਨੂੰ ਜਿਹੜਾ ਖਿੱਚ ਕੇ ਲੈ ਕੇ ਆਉਂਦਾ, ਕਿਉਂਕਿ ਦੇਖਿਆ ਜਾਵੇ ਬਾਬਾ ਦੀਪ ਸਿੰਘ ਦੇ ਦਰ ਤੇ ਨਾ ਇੱਥੇ ਕੋਈ ਗਰਮੀ ਲੱਗਦੀ ਹੈ, ਨਾ ਤੁਹਾਨੂੰ ਠੰਡ ਲੱਗਦੀ ਹੈ, ਭਾਵੇਂ ਮੀਂਹ ਪੈ ਰਿਹਾ ਹੋਵੇ, ਪਰ ਇੱਕ ਵਿਸ਼ਵਾਸ ਹੀ ਹੈ ਜਿਹੜਾ ਖਿੱਚ ਕੇ ਲੈ ਕੇ ਆਉਂਦਾ।